Farm ਚੈਨਲ ਦੇਖ ਰਹੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਸਲਾਮ। ਕਿਸਾਨ ਵੀਰੋ, ਤੁਹਾਡੇ ਲਈ ਗੁੜ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਗੁੜ ਕਿਵੇਂ ਬਣਦਾ ਹੈ, ਜੰਗਲੀ ਭਿੰਡੀ ਨਾਲ ਇਹ ਗੁੜ ਬਣਾਉਂਦੇ ਨੇ ਬਾਈ ਹਣੀ, ਤਾਂ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਕਿਸਾਨ ਵੀਰ ਨਵੇਂ ਜੁੜੇ ਨੇ ਚੈਨਲ ਦੇ ਨਾਲ, ਉਹ ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਬੈਲ ਆਈਕਨ ਜ਼ਰੂਰ ਦਬਾਇਓ। ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਜੀ, ਫੇਸਬੁੱਕ ਪੇਜ ਨੂੰ ਫਾਲੋ ਕਰ ਲਓ, ਅੱਗੇ ਤੋਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਹ ਘੁਲਾੜਾ ਹੈ ਜੀ, ਜਿਹੜਾ ਅੱਜ ਕੱਲ੍ਹ ਅਲੋਪ ਹੋ ਰਿਹਾ। ਇਹ ਗੁੜ ਬਣ ਰਿਹਾ ਜੀ। ਗੁੜ ਵਾਸਤੇ ਜਿਹੜਾ ਗੰਨੇ ਦਾ ਰਸ ਕੱਢਿਆ ਜਾ ਰਿਹਾ ਔਰ ਇਹ ਰਸ ਪਾਈਪ ਨਾਲ, ਇਹ ਪਾਈਪ ਹੈ ਜੀ ਜਿੱਧਰ ਰਸ ਆ ਰਿਹਾ। ਤੁਹਾਨੂੰ ਰਸ ਦਿਖਾ ਦਿੰਦੇ ਆ ਜੀ ਆਉਂਦਾ ਆ। ਇਹ ਦੇਖੋ ਜੀ, ਪਾਈਪ ਦੇ ਵਿੱਚ ਇਹ ਰਸ ਹੈ ਜੀ ਗੰਨੇ ਦਾ, ਇੱਧਰ ਆ ਰਿਹਾ। ਔਰ ਇੱਥੋਂ ਤੁਹਾਨੂੰ ਦਿਖਾਉਣੇ ਆ ਜੀ ਕਿਵੇਂ ਗੁੜ ਤਿਆਰ ਹੁੰਦਾ, ਕਿੱਧਰ ਜਾਂਦਾ ਜੀ। ਇਹ ਪਾਈਪ ਹੈ ਜੀ, ਇਹ ਪਾਈਪ ਦੇ ਥਰੂ ਇੱਧਰ ਜਾਂਦਾ ਹੈ ਜੀ ਗੁੜ। ਇਹ ਕਾਰੀਗਰ ਨੇ ਬਾਈ ਜੀ ਜਿਹੜਾ ਗੁੜ ਤਿਆਰ ਕਰਦੇ ਨੇ। ਪੂਰੀ ਡਿਟੇਲ, ਪੂਰੀ ਜਾਣਕਾਰੀ ਤੁਹਾਨੂੰ ਗੁੜ ਦੀ ਦਿੰਨੇ ਆ ਜੀ। ਇਹ ਗੁੜ ਬਣ ਰਿਹਾ ਜੀ ਇੱਥੇ, ਇਹ ਵਾਲਾ, ਇਹ ਦੇਖੋ ਜੀ, ਉਬਲ ਰਿਹਾ, ਉੱਪਰ ਨੂੰ ਆ ਰਿਹਾ। ਪੱਕੇ ਜਿਹੜੇ ਇਹਨਾਂ ਦੇ ਚੁੰਬੇ ਬਣੇ ਹੋਏ ਨੇ। ਪੂਰੀ ਡਿਟੇਲ ਜਾਣਕਾਰੀ ਆਪਾਂ ਤੁਹਾਨੂੰ ਦੇਣੀ ਆ ਜੀ। ਇਹ ਬਾਈ ਹਣੀ ਜੰਗਲੀ ਭਿੰਡੀ ਨਾਲ ਜਿਹੜਾ ਗੁੜ ਤਿਆਰ ਕਰਦੇ ਨੇ ਜੀ। ਇਹ ਮੈਲ ਲਾਹੀ ਜਾ ਰਹੀ ਹੈ, ਜਿਹਦੇ 'ਚ ਕੋਈ ਕੈਮੀਕਲ ਨਹੀਂ ਪਾਇਆ ਜਾਂਦਾ। ਜੰਗਲੀ ਭਿੰਡੀ ਤੁਹਾਨੂੰ ਦਿਖਾਉਣੇ ਆ ਜੀ।
ਕੋਈ ਕੈਮੀਕਲ ਨਹੀਂ।
ਕੀ ਹੁੰਦੀ ਹੈ, ਬਾਕੀ ਤੁਹਾਨੂੰ ਕਾਰੀਗਰ ਨਾਲ ਗੱਲਬਾਤ ਤੁਹਾਡੀ ਕਰਾਉਣੀ ਆ ਜੀ। ਇਹ ਹੈ ਜੰਗਲੀ ਭਿੰਡੀ। ਆਇਓ ਜੀ ਬਾਈ ਸਾਹਿਬ ਥੋੜ੍ਹਾ ਜਿਹਾ।
ਇਹ ਜੰਗਲੀ ਭਿੰਡੀ ਹੈ ਜੀ ਭਾਈ ਸਾਹਿਬ।
ਜੰਗਲੀ ਭਿੰਡੀ, ਦੇਸੀ ਭਿੰਡੀ ਕਹਿੰਦੇ ਨੇ ਜਿਹਨੂੰ, ਉਹ ਹੈ। ਆਇਓ ਜੀ, ਮਾੜਾ ਜਿਹਾ ਕੱਢ ਕੇ ਦਿਖਾਇਓ ਕੀ ਚੀਜ਼ ਹੈ ਇਹ। ਇਹ ਜੰਗਲਾਂ 'ਚ ਭਿੰਡੀ ਹੁੰਦੀ ਜਿਵੇਂ, ਇਹ ਦੇਖੋ ਜੀ, ਇਹ ਵਾਲੀ।
ये वाली जंगली भिंडी है।
ਕੋਈ ਕੈਮੀਕਲ ਤਾਂ ਨਹੀਂ ਪਾਉਂਦੇ ਜੀ ਗੁੜ ਬਣਾਉਣ 'ਚ?
ਕੈਮੀਕਲ नहीं है भाई साहब।
ਠੀਕ ਹੈ ਜੀ।
कोई नहीं है।
ਜੰਗਲੀ ਭਿੰਡੀ ਨਾਲ ਹੀ ਮੈਲ ਉਤਾਰਦੇ ਹੋ?
हाँ।
ਠੀਕ ਹੈ ਜੀ। ਇਹਨਾਂ ਦਾ ਕੰਮ ਚੱਲ ਰਿਹਾ ਜੀ ਗੁੜ ਦਾ, ਗੁੜ ਤਿਆਰ ਕਰ ਰਹੇ ਨੇ। ਇਹ ਮੈਲ ਲਾਹੀ ਜਾ ਰਹੀ ਹੈ, ਦੇਖ ਰਹੇ ਹੋ ਤੁਸੀਂ। ਇੱਧਰ ਹੈ ਜੀ ਇਹ ਜਿਹੜਾ ਗੁੜ ਤਿਆਰ ਹੋ ਰਿਹਾ ਇਹਦੇ ਵਿੱਚ, ਤੇ ਇੱਧਰ ਗੁੜ ਜਿਹੜਾ ਜਮਾਇਆ ਜਾਂਦਾ ਹੈ।
ਕੰਡ पे।
ਇਹ ਕੀ ਕਹਿੰਦੇ ਜੀ ਇਹਨੂੰ ਜਿੱਥੋਂ ਤੁਸੀਂ ਗੁੜ ਜਮਾਉਂਦੇ ਹੋ?
ये पंजाबी में तो बोलते हैं गंड।
ਅੱਛਾ।
हम बोलते हैं इसको चौक।
ਚੌਕ। ਠੀਕ ਹੈ। ਇਹ ਮੈਲ ਲਾਹੀ ਜਾ ਰਹੀ ਹੈ ਜੀ। ਇੱਧਰੋਂ ਤੁਹਾਨੂੰ ਅੱਗ ਬਾਲੀ ਜਾਂਦੀ ਹੈ ਜੀ। ਇਹ ਅੱਗ ਵਾਲਾ ਜਗ੍ਹਾ ਜਿਹੜੀ ਦੇਖ ਰਹੇ ਹੋ ਤੁਸੀਂ, ਇੱਥੇ ਅੱਗ ਬਲ ਰਹੀ ਹੈ ਜੀ, ਜਿਹਦੇ ਨਾਲ ਗੁੜ ਬਣ ਰਿਹਾ। ਇਹ ਥੱਲੇ ਚੁੰਬਾ ਹੈ ਜੀ, ਵੱਡਾ ਚੁੱਲ੍ਹਾ ਹੈ। ਸੱਭਿਆਚਾਰ ਦਾ ਇੱਕ ਅੰਗ ਹੈ ਜੀ ਇਹ ਵੀ। ਤੁਸੀਂ ਆਪਣੇ ਬੱਚਿਆਂ ਨੂੰ ਵੀਡੀਓ ਦਿਖਾ ਸਕਦੇ ਹੋ ਜੀ ਵੀ ਗੁੜ ਕਿਵੇਂ ਤਿਆਰ ਹੁੰਦਾ ਹੈ।
ਇਹ ਪਿੰਡ ਹੈ ਜੀ ਨੂਰਪੁਰ ਸੇਠਾਂ, ਫਰੀਦਕੋਟ ਰੋਡ ਦੇ ਉੱਪਰ, ਜੀਟੀ ਰੋਡ ਦੇ ਉੱਪਰ ਗੁੜ ਦਾ ਵਾਲਾ ਜਿਹੜਾ ਇਹ ਘਲਾੜਾ ਲੱਗਿਆ ਹੋਇਆ। ਇਹ ਅੰਦਰ ਗੁੜ ਪਿਆ ਜੀ, ਤੁਹਾਨੂੰ ਦਿਖਾ ਦਿੰਦੇ ਹਾਂ ਥੋੜ੍ਹਾ ਜਿਹਾ ਵੀਡੀਓ ਦੇ ਵਿੱਚ। ਇਹ ਜੀ ਇਹ ਗੁੜ ਤਿਆਰ ਹੋਇਆ ਜੀ ਸਾਰਾ, ਆਰਡਰ ਤੇ ਜਿਹੜਾ ਜਾਣਾ, ਬਾਹਰ ਸੇਲ ਹੋਣਾ ਇਹਨਾਂ ਦਾ। ਇਹ ਦੇਖੋ ਜੀ, ਪੀਸ ਕੱਟ ਕੇ ਜਿਹੜਾ ਦੂਸਰਾ ਗੁੜ ਤਿਆਰ ਕੀਤਾ ਹੋਇਆ ਇਹਨਾਂ ਨੇ ਖਾਣ ਵਾਲਾ, ਬਹੁਤ ਵਧੀਆ ਗੁੜ ਤੁਸੀਂ ਖਰੀਦ ਸਕਦੇ ਹੋ ਜੀ। ਗੁੜ ਬਣਾਉਣ ਦਾ ਤੁਹਾਨੂੰ ਤਰੀਕਾ ਜਿਹੜਾ ਦਿਖਾ ਰਿਹਾ ਜੀ।
कहीं चेक करवाते हो,
ਉਬਾਲਾ ਆ ਕੇ ਹੁਣ ਨੀਚੇ ਆ ਗਿਆ ਜੀ, ਹੁਣ ਇਹ ਗੁੜ ਬਣਨ ਲਈ ਤਿਆਰ ਹੈ ਜੀ ਰੋਹ ਬਿਲਕੁਲ ਇਹ ਵਾਲੀ।
कहीं भी चेक करवाते हो जी, कहीं भी चेक करवा सकते हो।
ਹਾਂਜੀ, ਕਿਤੇ ਵੀ ਚੈੱਕ ਕਰਵਾ ਸਕਦੇ ਜੀ ਕੈਮੀਕਲ।
हाँ जी।
ਕੈਮੀਕਲ ਨਹੀਂ ਹੁੰਦਾ ਜੀ। ਬਾਈ ਕਹਿੰਦਾ ਵੀ ਤੁਸੀਂ ਕਿਤੇ ਵੀ ਚੈੱਕ ਕਰਵਾ ਸਕਦੇ ਹੋ ਗੁੜ ਨੂੰ। ਪਿਓਰ ਦੇਸੀ ਗੁੜ ਹੈ ਜੀ। ਫਰੀਦਕੋਟ ਜੀਟੀ ਰੋਡ ਦੇ ਉੱਪਰ ਪਿੰਡ ਨੂਰਪੁਰ ਸੇਠਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਜੀ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।